ਤੇਜਾ ਸਿੰਘ ਤਿਲਕ ਦਾਨਗੜ੍ਹ ਵਾਲਾ ਆਪਣੀ ਪੁਸਤਕ ਹਰਫਾਂ ਦੀ ਰੰਗੋਲੀ ਵਿੱਚੋਂ ਇੱਕ ਲੇਖ ਕਹਿਣੀ ਤੇ ਕਰਨੀ ਲੈ ਕੇ ਤੁਹਾਡੇ ਸਨਮੁਖ ਹਾਜ਼ਰ ਹੈ। ਉਮੀਦ ਹੈ ਅੱਗੇ ਵਾਂਗ ਹੁੰਗਾਰਾ ਦੇਵੋਗੇ। ਇਨਸਾਨ ਦੇ ਦੁਖੀ ਹੋਣ ਤੇ ਤਣਾਅਗ੍ਰਸਤ ਰਹਿਣ ਦਾ ਇੱਕ ਮੁੱਖ ਕਾਰਨ ਉਸ ਦੀ ਨਿੱਤਾ ਪ੍ਰਤੀ ਦੀ ਜ਼ਿੰਦਗੀ ਵਿੱਚ ਕਹਿਣੀ ਤੇ ਕਰਨੀ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੋਣਾ ਹੈ। ਉੱਪਰੋਂ ਮੂੰਹ ਰੱਖਣੀ ਵਜੋਂ ਅਸੀਂ ਕੁਝ ਕਹਿੰਦੇ ਹਾਂ, ਅੰਦਰੋਂ ਕੁਝ। ਕਿਸੇ ਦਾ ਚੰਗਾ ਹੋਣ 'ਤੇ ਰਸਮੀ ਤੌਰ 'ਤੇ ਬਾਹਰੀ ਮੁਸਕਰਾਹਟ ਦਿਖਾ ਕੇ ਵਧਾਈਆਂ ਦਿੰਦੇ ਹਾਂ, ਅੰਦਰੋਂ ਈਰਖਾ ਭਾਵਨਾ ਅਧੀਨ ਪੂਰੇ ਦੁਖੀ ਹੁੰਦੇ ਹਾਂ। ਦਿਖਾਵੇ ਦਾ ਮਖੌਟਾ ਪਹਿਨ ਬਾਹਰੋਂ ਬੜੇ ਧਾਰਮਿਕ ਹੋਣ ਦਾ ਦੰਭ ਕਰਦੇ ਹਾਂ, ਪਰੰਤੂ ਮਾਨਸਿਕ ਤੌਰ 'ਤੇ ਪੂਰੇ ਟੁੱਟੇ ਹੋਏ ਅਤੇ ਹਰ ਵੇਲੇ ਦੁਵਿਧਾ ਦਾ ਸ਼ਿਕਾਰ ਹੁੰਦੇ ਹਾਂ। ਕਿਸੇ ਇੱਕ 'ਤੇ ਵੀ ਭਰੋਸਾ ਨਾ ਕਰਨਾ ਸਾਡਾ ਸੁਭਾਅ ਬਣ ਗਿਆ ਹੈ। ਅਸੀਂ ਵਾਰ-ਵਾਰ ਆਪਣੇ ਅਕੀਦੇ ਬਦਲਦੇ ਰਹਿੰਦੇ ਹਾਂ। ਲਾਲਚ ਅਤੇ ਮਨ ਦੀ ਡਾਵਾਂਡੋਲ ਸਥਿਤੀ ਸਾਨੂੰ ਇੱਕ 'ਤੇ ਭਰੋਸਾ ਕਰਨ ਤੋਂ ਹਿਲਾ ਦਿੰਦੀ ਹੈ, ਭਾਵੇਂ ਪਿੱਛੋਂ ਇਸ ਦਾ ਪਛਤਾਵਾ ਹੀ ਹੁੰਦਾ ਹੈ। ਅਜਿਹੀ ਹੀ ਇੱਕ ਘਟਨਾ ਹੈ, ਮੇਰੇ ਪਿੰਡ ਇੱਕ ਮਿੱਤਰ ਪਿਆਰੇ ਗੁਰੂ ਘਰ ਦੇ ਉੱਥੇ ਹੋ ਚੁੱਕੇ ਮਹਾਂਪੁਰਖਾਂ ਪ੍ਰਤੀ ਬੜੀ ਹੀ ਸ਼ਰਧਾ ਦਾ ਪ੍ਰਗਟਾਵਾ ਕਰਦੇ ਰਹਿੰਦੇ ਸਨ। ਇੱਕ ਵਾਰ ਉਸਨੇ ਆਪਣੇ ਘਰ ਇੱਕ ਬੱਕਰੀ ਆਪਣੇ ਛੋਟੇ ਬੱਚਿਆਂ ਨੂੰ ਦੁੱਧ ਲਈ ਰੱਖੀ ਹੋਈ ਸੀ। ਉਦੋਂ ਉਹ ਮੇਰੇ ਪਿੰਡ ਰਹਿੰਦਾ ਸੀ। ਜਦੋਂ ਬੱਕਰੀ ਸੂਣ ਵਾਲੀ ਹੋਈ ਤਾਂ ਕੋਈ ਔਹਰ ਹੋ ਗਈ ਅਤੇ ਕੁਝ ਰੁਕਾਵਟ ਜਿਹੀ ਹੋ ਗਈ। ਉਹ ਆਪਣੇ ਸੰਤਾਂ ਗੁਰੂ ਘਰ ਵਾਲਿਆਂ ਨੂੰ ਧਿਆਉਣ ਲੱਗ ਪਿਆ, ਪਰ ਇਸ ਨਾਲ ਜਦੋਂ ਕੋਈ ਫਰਕ ਨਾ ਪਿਆ ਤਾਂ ਉਹ ਛੇਤੀ ਹੀ ਉਹਨਾਂ ਨੂੰ ਬੁਰਾ ਭਲਾ ਕਹਿ ਕੇ ਕੋਸਣ ਲੱਗ ਪਿਆ। ਕੁਝ ਸਮੇਂ ਬਾਅਦ ਬੱਕਰੀ ਨੇ ਦੋ ਮੇਮਣਿਆਂ ਨੂੰ ਜਨਮ ਦੇ ਦਿੱਤਾ ਅਤੇ ਉਹ ਚੰਗੀ ਭਲੀ ਹੋ ਗਈ। ਹੁਣ ਉਹ ਜਿੱਥੇ ਸ਼ਾਂਤੀ ਵਿੱਚ ਆ ਗਿਆ ਸੀ, ਉੱਥੇ ਸਾਡੇ ਵੱਲ ਵੇਖ ਵੇਖ ਕੱਚਾ ਜਿਹਾ ਹੋ ਰਿਹਾ ਸੀ, ਸ਼ਾਇਦ ਆਪਣੇ ਕਬੂਲਾਂ ਪ੍ਰਤੀ ਪਛਤਾ ਰਿਹਾ ਸੀ। ਅਸੀਂ ਬਾਣੀ ਪੜ੍ਹਦੇ ਹਾਂ ਤਾਂ ਬਾਣੀ ਤਾਂ ਪੜ੍ਹਦੇ ਹਾਂ, ਮਹਾਂਪੁਰਖਾਂ ਦੇ ਕਥਾ ਵਿਖਿਆਨ ਵੀ ਸੁਣਦੇ ਤਾਂ ਹਾਂ, ਪਰ ਮਨ ਵਿੱਚ ਵਸਾ ਕੇ ਅਮਲ ਨਹੀਂ ਕਰਦੇ, ਆਪਣੇ ਜੀਵਨ ਦੀ ਕਾਰਜਸ਼ੈਲੀ ਵਿੱਚ ਉਹਨਾਂ ਨੂੰ ਲਾਗੂ ਨਹੀਂ ਕਰਦੇ। ਇਹੀ ਸਾਡੇ ਬਹੁਤੇ ਦੁਖੀ ਹੋਣ ਦਾ ਕਾਰਨ ਹੈ। ਅਸੀਂ ਬਾਣੀ ਨੂੰ ਗੁਰੂ ਮੰਨ ਕੇ ਪੂਜਾ ਕਰਦੇ ਹਾਂ, ਪਰ ਬਾਣੀ ਦੀ ਕਹੀ ਗੱਲ ਨਹੀਂ ਮੰਨਦੇ। ਮੇਰੇ ਪਿੰਡ ਦੇ ਇੱਕ ਹੋਰ ਸੱਜਣ ਸਨ। ਉਹਨਾਂ ਨੇ ਜਵਾਨੀ ਪਹਿਰੇ ਜਾਨਵਰਾਂ ਦਾ ਸ਼ਿਕਾਰ ਵੀ ਕੀਤਾ, ਸ਼ਰਾਬ ਵੀ ਖੂਬ ਪੀਤੀ, ਅਜੇ ਵੀ ਪੀ ਰਹੇ ਸਨ। ਅਚਾਨਕ ਸਾਡੇ ਗੁਰਦੁਆਰਾ ਸਾਹਿਬ ਦੇ ਸੰਤ ਬਾਬਾ ਭਜਨ ਸਿੰਘ ਜੀ ਚਲਾਣਾ ਕਰ ਗਏ ਅਕਤੂਬਰ ਉੱਨੀ ਸੌ ਚੁਹੱਤਰ ਵਿੱਚ। ਉਪਰੰਤ ਹੋਰ ਕੋਈ ਚੇਲਾ ਬਾਲਕਾ ਉਹਨਾਂ ਦਾ ਨਾ ਹੋਣ ਕਰਕੇ ਅਤੇ ਆਲੇ ਦੁਆਲੇ ਦੇ ਪ੍ਰਭਾਵ ਕਾਰਨ ਗੁਰਦੁਆਰੇ ਦਾ ਪ੍ਰਬੰਧ ਚਲਾਉਣ ਲਈ ਕਮੇਟੀ ਬਣਾ ਲਈ ਗਈ, ਗੋਲਕ ਰੱਖ ਦਿੱਤੀ ਗਈ। ਉਸ ਵਿੱਚ ਉਹ ਸੱਜਣ ਵੀ ਮੈਂਬਰ ਬਣਾ ਦਿੱਤੇ ਗਏ, ਕਿਉਂਕਿ ਉਹਨਾਂ ਨੂੰ ਉਰਦੂ ਲਿਖਣਾ ਪੜ੍ਹਨਾ ਆਉਂਦਾ ਸੀ ਅਤੇ ਉਹ ਕੰਮਕਾਰ ਤੋਂ ਵਿਹਲੇ ਸੀ। ਇਸ ਲਈ ਉਹਨਾਂ ਨੂੰ ਹਿਸਾਬ ਕਿਤਾਬ ਅਤੇ ਪੈਸੇ ਧੇਲੇ ਦਾ ਇੰਚਾਰਜ ਖਜ਼ਾਨਚੀ ਬਣਾ ਦਿੱਤਾ ਜਾਣੀ ਕਿ।
ਫਿਰ ਉਹ ਕਾਫੀ ਲੰਮਾ ਸਮਾਂ ਇਸ ਅਹੁਦੇ 'ਤੇ ਸੇਵਾ ਕਰਦੇ ਰਹੇ। ਉਹਨਾਂ ਦਾ ਕੰਮ ਪੂਰਾ ਬੇਦਾਗ ਰਿਹਾ। ਫਿਰ ਖਾੜਕੂ ਦੌਰ ਆ ਗਿਆ। ਉਹਨਾਂ ਨੇ ਪ੍ਰਬੰਧਕਾਂ ਨੂੰ ਅੰਮ੍ਰਿਤਧਾਰੀ ਹੋਣ ਦੇ ਹੁਕਮ ਦੇ ਦਿੱਤੇ। ਫੇਰ ਕੀ ਸੀ, ਸਾਰੇ ਕਮੇਟੀ ਵਾਲੇ ਅੰਮ੍ਰਿਤਧਾਰੀ ਬਣ ਗਏ। ਸਾਡੇ ਇਹ ਜ਼ਿਕਰਯੋਗ ਸੱਜਣ ਵੀ ਬਣ ਗਏ। ਬਾਕੀ ਤਾਂ ਸਭ ਕੁਝ ਠੀਕ ਹੋ ਗਿਆ, ਪਰ ਇੱਕ ਗੱਲ ਸ਼ਰਾਬ ਪੀਣ ਵਾਲੀ ਕੁਰਹਿਤ ਕਈ ਹੋਰਾਂ ਵਾਂਗ ਉਹਦੇ ਤੋਂ ਮੁਕਤ ਨਾ ਹੋ ਸਕੇ। ਆਖਰ ਇੱਕ ਚਮਤਕਾਰ ਹੋਇਆ। ਗੁਰੂ ਘਰ ਵਿਖੇ ਇੱਕ ਮਹਾਂਪੁਰਖ ਸੱਤ ਦਿਨ ਲਈ ਦੀਵਾਨ ਲਾਉਣ ਆ ਗਏ। ਸ਼ਾਮ ਵੇਲੇ ਚਾਰ ਕੁ ਵਜੇ ਦੀਵਾਨ ਸਜਦੇ। ਉਹ ਮਹਾਂਪੁਰਖ ਪਤਲੇ ਸਰੀਰ ਦੇ, ਲੰਮੇ ਕੱਦ ਵਾਲੇ, ਸਫੈਦ ਪਹਿਰਾਵਾ ਪਹਿਨ ਕੇ ਆਉਂਦੇ ਸਨ। ਉਹਨਾਂ ਦਾ ਕਥਾ ਵਿਖਿਆਨ ਦੀ ਪੇਸ਼ਕਾਰੀ, ਕਥਾ ਰਸ ਤੇ ਮਿਠਾਸ ਭਰਿਆ ਲਹਿਜਾ ਇੰਨਾ ਪ੍ਰਭਾਵਸ਼ਾਲੀ ਸੀ ਕਿ ਜਾਦੂ ਵਾਂਗ ਅਸਰ ਕਰਨ ਵਾਲਾ ਸੀ। ਮੈਂ ਆਪ ਦੋ ਤਿੰਨ ਦਿਨ ਸੁਣਦਾ ਰਿਹਾ। ਇੱਕ ਦਿਨ ਉਹਨਾਂ ਨੇ ਸ਼ਰਾਬ ਬਾਰੇ ਇੰਨਾ ਅਸਰਦਾਰ ਬਿਆਨ ਕੀਤਾ ਕਿ ਬਹੁਤ ਸਾਰੇ ਸੱਜਣਾਂ ਨੇ ਦਿਲੋਂ ਹੀ ਨਾ ਪੀਣ ਦਾ ਨਿਰਣਾ ਕਰ ਲਿਆ। ਉਹਨਾਂ ਵਿੱਚ ਸਾਡੇ ਖਜ਼ਾਨਚੀ ਸਾਹਿਬ ਵੀ ਇੱਕ ਸੀ। ਇਹਨਾਂ ਦੇ ਆਪਣੇ ਦੱਸਣ ਅਨੁਸਾਰ ਉਸ ਦਿਨ ਤੋਂ ਉਹਨਾਂ ਨੇ ਸੱਚੀ ਮੁੱਚੀ ਸ਼ਰਾਬ ਛੱਡ ਦਿੱਤੀ। ਉਹ ਸੰਤਾਂ ਦੇ ਪੱਕੇ ਸ਼ਰਧਾਲੂ ਬਣ ਗਏ। ਕੁਝ ਮਹੀਨਿਆਂ ਬਾਅਦ ਸੰਤਾਂ ਦੇ ਬਰਨਾਲੇ ਦੀਵਾਨ ਆ ਗਏ। ਪਿੰਡ ਦੀ ਸੰਗਤ ਸਮੇਤ ਖਜ਼ਾਨਚੀ ਸਾਹਿਬ ਵੀ ਜਾਣ ਲੱਗੇ ਅਤੇ ਮਹਾਂਪੁਰਖਾਂ ਨੂੰ ਪਿੰਡ ਆਉਣ ਲਈ ਸੱਦਾ ਦੇ ਆਏ। ਕਈ ਦਿਨ ਲੰਘ ਗਏ। ਇੱਕ ਦਿਨ ਅਚਾਨਕ ਉਹ ਬਾਬੇ ਇੱਕ ਜੀਪ ਵਿੱਚ ਪਿੰਡ ਆਏ। ਗੁਰਦੁਆਰਾ ਸਾਹਿਬ ਦੇ ਬਾਹਰਲੇ ਦਰਵਾਜ਼ੇ ਅੱਗੇ ਸੜਕ 'ਤੇ ਜੀਪ ਰੋਕ ਕੇ ਖਜ਼ਾਨਚੀ ਸਾਹਿਬ ਨੂੰ ਉੱਥੇ ਹੀ ਬੁਲਾ ਭੇਜਿਆ। ਉਹ ਸੁਣ ਕੇ ਭੱਜਿਆ ਆਇਆ। ਅੱਗੇ ਕੀ ਦੇਖਦਾ ਹੈ ਕਿ ਬਾਬੇ ਚਿੱਟੇ ਪਹਿਰਾਵੇ ਵਿੱਚ ਸ਼ਰਾਬ ਨਾਲ ਟੁੰਨ ਹੋਏ ਬੈਠੇ ਸਨ। ਨਾਲ ਜੀਪ 'ਚ ਦੋ ਤਿੰਨ ਨੌਜਵਾਨ ਕੁੜੀਆਂ ਵੀ ਚਿੱਟੇ ਵਸਤਰਾਂ ਵਿੱਚ ਸਨ ਅਤੇ ਬਾਬਿਆਂ ਨੇ ਖਜ਼ਾਨਚੀ ਸਾਹਿਬ ਨੂੰ ਸ਼ਰਾਬ ਅੰਗਰੇਜ਼ੀ, ਮੁਰਗੇ ਦਾ ਮੀਟ ਅਤੇ ਰਿਹਾਇਸ਼ ਲਈ ਨਵੇਕਲੇ ਮਕਾਨ ਦੀ ਮੰਗ ਕਰ ਦਿੱਤੀ। ਇਹ ਕੁਝ ਵੇਖ ਸੁਣ ਕੇ ਖਜ਼ਾਨਚੀ ਦੋਵੇਂ ਹੱਥ ਜੋੜ ਕੇ ਉਹਨਾਂ ਤੋਂ ਇਹ ਸੇਵਾ ਨਾ ਕਰ ਸਕਣ ਦੀ ਮਾਫੀ ਮੰਗ ਗਿਆ। ਉਸ ਦਿਨ ਤਾਂ ਉਹ ਘਰ ਚਲਿਆ ਗਿਆ, ਪਰ ਬੜਾ ਬੇਚੈਨ ਹੋ ਗਿਆ। ਇਸ ਵੇਚ ਇਹ ਬੇਚੈਨੀ ਉਹਦੀ ਉਦੋਂ ਖਤਮ ਹੋਈ ਜਦੋਂ ਦੋ ਕੁ ਦਿਨਾਂ ਬਾਅਦ ਉਹ ਹਿਸਾਬ ਕਿਤਾਬ ਦੀਆਂ ਕਾਪੀਆਂ ਲੈ ਕੇ ਪ੍ਰਧਾਨ ਕੋਲੇ ਸੇਵਾ ਤੋਂ ਤਿਆਗ ਪੱਤਰ ਦੇਣ ਆ ਗਿਆ। ਹੁਣ ਉਸਨੇ ਹਰ ਰੋਜ਼ ਸ਼ਾਮ ਵੇਲੇ ਫੇਰ ਪੀਣੀ ਸ਼ੁਰੂ ਕਰ ਦਿੱਤੀ ਸੀ। ਭਾਵੇਂ ਮੈਨੂੰ ਸਾਡੇ ਖਜ਼ਾਨਚੀ ਸਾਹਿਬ ਦਾ ਦੁਬਾਰੇ ਪੀਣ ਲੱਗਣਾ ਠੀਕ ਫੈਸਲਾ ਨਹੀਂ ਲੱਗ ਰਿਹਾ ਸੀ, ਪਰ ਮਹਾਂਪੁਰਖਾਂ ਬਾਰੇ ਮੈਂ ਰਹਿ ਰਹਿ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਗੁਣਗੁਣਾਉਣ ਲੱਗਿਆ, ਅਵਰ ਉਪਦੇਸੈ ਆਪ ਨਾ ਕਰੈ, ਅਤੇ ਕਬੀਰ ਜੀ ਦਾ ਸ਼ਲੋਕ, ਕਬੀਰ ਅਵਰਹਿ ਕੋ ਉਪਦੇਸ ਤੇ ਮੁਖ ਮੈਂ ਪਰ ਹੈ ਰੇਤ, ਰਾਸ ਬਰਾਨੀ ਰਾਖਤੇ ਖਾਇਆ ਘਰ ਕਾ ਖੇਤ। ਪੰਜਾਬੀ ਦੇ ਬਹੁਤ ਸਾਰੇ ਸਾਹਿਤਕਾਰ ਮੇਰੇ ਸੰਪਰਕ 'ਚ ਆਏ ਹਨ ਜੋ ਹਾਥੀ ਦੇ ਦੰਦ ਵਾਲੇ ਮੁਹਾਵਰੇ 'ਤੇ ਪੂਰੇ ਉਤਰਦੇ ਹਨ। ਇੱਕ ਮੇਰਾ ਵੀਰ ਅਧਿਆਪਕ ਦਾ ਪਵਿੱਤਰ ਪੇਸ਼ਾ ਵੀ ਕਰਦਾ ਹੈ, ਪਰ ਸ਼ਰਾਬ ਦੇ ਇੰਨਾ ਅਧੀਨ ਹੋ ਚੁੱਕਿਆ ਹੈ ਕਿ ਸਕੂਲ ਵੀ ਪੀ ਕੇ ਜਾਂਦਾ ਹੈ।
ਕਈ ਵਾਰ ਰੌਲਾ ਪੈਣ, ਸ਼ਿਕਾਇਤ ਹੋਣ 'ਤੇ ਵੀ ਕੋਈ ਅਸਰ ਨਹੀਂ ਉਹਦੇ 'ਤੇ। ਹਾਂ, ਆਪਣੀਆਂ ਕਾ ਆਪਣੀ ਕਾਵਿ ਪੁਸਤਕ 'ਚ ਉਹ ਸ਼ਰਾਬ ਨਾ ਪੀਣ ਅਤੇ ਨਸ਼ਿਆਂ ਦੇ ਨੁਕਸਾਨ ਦੱਸਦੀਆਂ ਰਚਨਾਵਾਂ ਜ਼ਰੂਰ ਦਰਜ ਕਰਦਾ ਹੈ। ਕੁਝ ਇਵੇਂ ਹੀ ਭਰੂਣ ਹੱਤਿਆ ਵਿਰੁੱਧ ਭਾਸ਼ਣ ਕਰਨ 'ਤੇ ਲਿਖਣ ਵਾਲੇ ਸੱਜਣ ਕਰ ਰਹੇ ਹਨ। ਜਾਤ ਪਾਤ ਵਿਰੋਧੀ ਲਿਖਣ ਵਾਲੇ ਸਾਡੇ ਸਿਆਣੇ ਸਾਹਿਤਕਾਰ ਅਣਖ ਲਈ ਕਤਲ ਕਰਵਾਉਣ ਵਾਲਿਆਂ ਦੀ ਸੂਚੀ ਵਿੱਚ ਵੀ ਸ਼ਾਮਲ ਹੋ ਚੁੱਕੇ ਹਨ। ਮੇਰੇ ਇੱਕ ਮਿੱਤਰ ਕਮਿਊਨਿਸਟ ਵਿਚਾਰਧਾਰਾ ਵਾਲਾ ਹੋਣ ਦਾ ਪ੍ਰਗਟਾਵਾ ਕਰਦੇ ਰਹਿੰਦੇ ਹਨ, ਪਰੰਤੂ ਆਪਣੇ ਘਰ ਪਰਿਵਾਰ ਵਿੱਚ ਅਜਿਹਾ ਕੁਝ ਵੀ ਲਾਗੂ ਨਹੀਂ ਕਰਵਾ ਸਕੇ। ਪਾਠ ਪੂਜਾ, ਵਰਤ, ਕੰਜਕਾਂ ਪੂਜਾ, ਗੱਲ ਕੀ, ਸਭ ਕਰ ਕਰਮਕਾਂਡ ਕੀਤੇ ਜਾਂਦੇ ਹਨ। ਕਿਸੇ ਕਾਮਰੇਡੀ ਲਹਿਰ 'ਚ ਹਿੱਸਾ ਲੈਣ ਕਰਕੇ ਕੋਈ ਤਿੰਨ ਸਾਲ ਤੱਕ ਵਾਰੰਟਡ ਰਹੇ ਅਤੇ ਅਖੀਰ ਲਹਿਰ ਦਾ ਕੰਮ ਨਿਬੜ ਜਾਣ 'ਤੇ ਕੇਸ ਵਾਪਸ ਵੀ ਹੋ ਗਿਆ, ਪੂਰੀ ਤਨਖਾਹ ਮਿਲ ਗਈ ਅਤੇ ਉਸਦੇ ਪੈਸਿਆਂ ਨਾਲ ਲੱਗਦੇ ਜ਼ਮੀਨ ਦੇ ਕਿੱਲੇ ਵੀ ਖਰੀਦ ਲਏ, ਕਿਉਂਕਿ ਅਸੀਂ ਕਾਮਰੇਡ ਜੋ ਹੋਏ। ਸਾਰੀ ਨੌਕਰੀ ਦੌਰਾਨ ਟੀਚਰ ਯੂਨੀਅਨ ਦੇ ਗਰੁੱਪ ਦਾ ਪ੍ਰਧਾਨ ਵੀ ਰਹੇ, ਕਈ ਮੋਰਚੇ ਵੀ ਲੱਗੇ, ਜੇਲ੍ਹ 'ਚ ਜਾਣ ਦੇ ਵੱਡੀ ਗਿਣਤੀ 'ਚ ਮੌਕੇ ਵੀ ਮਿਲੇ, ਪਰ ਪਿੱਛੋਂ ਜਥਾ ਭੇਜਣ ਲਈ ਉਹ ਹਮੇਸ਼ਾ ਬਾਹਰ ਹੀ ਰਹੇ, ਕਦੇ ਜੇਲ੍ਹ ਨਹੀਂ ਗਏ। ਹੋਰਾਂ ਕਈ ਕੱਚਿਆਂ ਨੂੰ ਪੁਲਿਸ ਵਾਲੇ ਘਰੋਂ ਫੜ ਕੇ ਲੈ ਵੀ ਜਾਂਦੇ ਰਹੇ, ਪਰ ਉਹਨਾਂ 'ਤੇ ਪੁਲਿਸ ਵੀ ਮਿਹਰਬਾਨ ਇਸ ਕਦਰ ਰਹੀ ਕਿ ਥਾਣੇ ਅੱਗੇ ਘਿਰਾਓ ਕਰਨ, ਧਮਕੀ ਭਰੇ ਚੁਣੌਤੀਪੂਰਨ ਭਾਸ਼ਣ ਦੇਣ 'ਤੇ ਵੀ ਪੁਲਿਸ ਨੇ ਉਹਨਾਂ ਨੂੰ ਕਦੇ ਹਿਰਾਸਤ ਵਿੱਚ ਲੈਣ ਦੀ ਗਲਤੀ ਅੱਜ ਤੱਕ ਨਹੀਂ ਕੀਤੀ। ਕੀ ਹੋਇਆ ਜੇ ਉਹਨਾਂ ਨੇ ਸ਼ਹਿਰ 'ਚ ਇੱਕ ਦੋ ਮਕਾਨ ਅਤੇ ਦੋ ਚਾਰ ਪਲਾਟ ਖਰੀਦ ਰੱਖੇ ਹਨ ਅਤੇ ਬੱਚੇ ਵੀ ਵਿਦੇਸ਼ ਭੇਜ ਦਿੱਤੇ ਹਨ? ਅਜਿਹਾ ਤਾਂ ਹੋਰਾਂ ਨੇ ਵੀ ਸਭ ਕੁਝ ਕੀਤਾ ਬਣਾਇਆ ਹੋਇਆ ਹੈ। ਮੇਰੇ ਜਾਣਕਾਰਾਂ ਦੀ ਦੁਨੀਆ ਵਿੱਚੋਂ ਹੀ ਇੱਕ ਇਸ ਮਹਾਂਪੁਰਖ ਵੀ ਰਹੇ ਹਨ, ਜੋ ਆਪ ਭਾਵੇਂ ਕੋਈ ਅਕੈਡਮਿਕ ਡਿਗਰੀ ਨਾ ਹੋਣ ਕਰਕੇ ਡਿਗਰੀ ਵਾਲਿਆਂ ਨੂੰ ਪੂਛਾਂ ਲਾਈ ਫਿਰਦੇ ਅਨਪੜ੍ਹ ਦਾ ਖਿਤਾਬ ਬਖਸ਼ਦੇ ਸਨ, ਪਰ ਉਹ ਬਹੁਤ ਸਮਾਂ ਪ੍ਰਾਈਵੇਟ ਅਧਿਆਪਨ ਕਾਰਜ ਕਰਦੇ ਰਹੇ। ਇਸ ਵਿੱਚ ਕੋਈ ਸ਼ੱਕ ਸ਼ੁਬਾ ਜਾਂ ਅਤਕਥਨੀ ਨਹੀਂ ਕਿ ਉਹ ਸਾਹਿਤ ਅਤੇ ਗੁਰਬਾਣੀ ਦੇ ਖੋਜੀ ਅਤੇ ਮੌਲਿਕ ਚਿੰਤਕ ਸਨ, ਪਰ ਆਪਾਂ ਗੱਲ ਕਹਿਣੀ ਅਤੇ ਕਰਨੀ ਦੇ ਏਕੇ ਦੀ ਕਰ ਰਹੇ ਹਾਂ। ਇੱਥੇ ਆ ਕੇ ਸਮੱਸਿਆ ਖੜ੍ਹੀ ਹੁੰਦੀ ਹੈ। ਧਾਰਮਿਕ ਬੰਦਿਆਂ ਰਾਜਸੀ ਦਲਾਂ ਦਾ ਵਿਰੋਧ ਕਰਦੇ ਆਪਣੇ ਆਪ ਨੂੰ ਕਾਮਰੇਡੀ ਵਿਚਾਰਧਾਰਾ ਨੂੰ ਅਪਣਾਇਆ ਸਮਝਦੇ ਅਤੇ ਕਹਿੰਦੇ ਸਨ, ਇਸਤਰੀ ਦੇ ਸਤਿਕਾਰ ਦੀ ਰੱਟ ਲਾਉਂਦੇ ਸਨ, ਪਰ ਘਰੇ ਸਭ ਠੀਕ ਠਾਕ ਨਹੀਂ ਸੀ। ਗੁਰਦੁਆਰਾ ਸਾਹਿਬ ਜੂਨ ਮਹੀਨੇ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਵਿੱਚ ਸ਼ਾਂਤੀ ਦਾ ਭਾਸ਼ਣ ਦੇ ਕੇ ਘਰ ਪਰਤੇ ਤਾਂ ਆਉਂਦਿਆਂ ਹੀ ਧਰਮ ਪਤਨੀ ਨਾਲ ਖੜਕ ਪਈ ਅਤੇ ਉਹਦੇ ਪਤਾ ਨਹੀਂ ਕੀ ਚੱਕ ਮਾਰਿਆ ਕਿ ਮੱਥੇ 'ਚੋਂ ਖੂਨ ਦੀ ਤਤੀਰੀ ਪੈਂਦੀ ਹੋਈ ਜਦੋਂ ਉਹ ਸਰਪੰਚ ਦੇ ਘਰ ਵੱਲ ਬੁਰਾ ਭਲਾ ਕਹਿੰਦੀ ਜਾ ਰਹੀ ਸੀ ਤਾਂ ਗਲੀ ਵਿੱਚ ਬੈਠੇ ਦੋ ਉਹਨਾਂ ਦੇ ਹਾਣੀਆਂ 'ਚੋਂ ਜੋ ਗੱਲਬਾਤ ਹੋਈ ਉਹ ਇਉਂ ਸੀ, ਰਾਮ ਸਿਆਂ ਆਹ ਕੀ ਹੋ ਗਿਆ ਇਹਨੂੰ? ਹੋਣਾ ਕੀ ਹੈ ਹਰੀ ਸਿਆਂ, ਸੁਖਮਨੀ ਦੇ ਗੁਰੂ ਘਰ ਵਿਖੇ ਤਾਜ਼ੇ ਦਿੱਤੇ ਲੈਕਚਰ ਦਾ ਅਮਲੀ ਰੂਪ ਪ੍ਰਗਟ ਹੋਇਆ ਲੱਗਦਾ। ਇਉਂ ਦੋ ਸਧਾਰਨ ਬੰਦੇ ਗੱਲਾਂ ਕਰਦੇ ਵਿਅੰਗ ਕੱਸ ਰਹੇ ਸਨ ਕਿ ਗਲੀ ਦੇ ਮੋੜ ਤੱਕ ਕਾਮਰੇਡ ਚਿੰਤਕ ਵੀ ਇਹ ਕਹਿੰਦੇ ਪਰਤ ਗਏ, ਖੜੋ ਤੇਰੀ ਕੁਜਾਤ ਦੀ ਨੂੰ, ਹੁਣ ਭੱਜ ਕਿਉਂ ਚੱਲੀ? ਅਜਿਹੇ ਬਹੁਤ ਸਾਰੇ ਉਦਾਹਰਣ ਸਮਾਜਿਕ ਭਾਈਚਾਰੇ 'ਚੋਂ ਮਿਲ ਜਾਣਗੇ। ਬਾਣੀ ਤਾਂ ਕਹਿੰਦੀ ਹੈ, ਕਬੀਰ ਮਨ ਜਾਣੈ ਸਭ ਬਾਤ, ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸਲਾਤ, ਹਾਥ ਦੀਪ ਕੂਏ ਪਰੈ।
ਇਹ ਕਿੱਥੋਂ ਦੀ ਸਿਆਣਪ ਹੈ ਕਿ ਅਸੀਂ ਦੀਵੇ ਨੂੰ ਹੱਥ 'ਚ ਫੜ ਕੇ ਖੂਹ 'ਚ ਡਿੱਗਦੇ ਹਾਂ? ਰੌਲਾ ਕੀ ਹੈ? ਕਮੀ ਕਿੱਥੇ ਹੈ? ਲੋੜ ਹੈ ਉਸ ਵਰਗੇ ਮਹਾਂਪੁਰਖਾਂ ਦੀ, ਜਿਹਨੇ ਬੱਚੇ ਨੂੰ ਗੁੜ ਖਾਣ ਤੋਂ ਹਟਾਉਣ ਲਈ ਕਹਿਣ ਤੋਂ ਪਹਿਲਾਂ ਆਪ ਗੁੜ ਖਾਣਾ ਛੱਡਿਆ ਸੀ। ਉਹੀ ਆਗੂ ਦੀ ਅਗਵਾਈ ਕਾਰਗਰ ਤੇ ਸਦੀਵੀ ਹੋਏਗੀ, ਜੋ ਪਿੰਡਾ ਅਗਾਹਾਂ ਵੇ ਪੁੱਤਾ ਪਛਾਹਾਂ ਵੇ ਕਹਿਣ ਕਰਨ ਦੀ ਥਾਂ ਆਪ ਸ਼ਹੀਦ ਹੋਣ ਲਈ ਪੁੱਤਰਾਂ ਨੂੰ ਯੁੱਧ ਕਰਨ ਲਈ ਹੱਥੀਂ ਤੋਰੇਗਾ, ਪਿਤਾ ਨੂੰ ਦਿੱਲੀ ਦੀ ਸਰਕਾਰ ਨਾਲ ਮੱਥਾ ਲਾਉਣ ਲਈ ਖੁਦ ਮੂੰਹੋਂ ਕਹੇਗਾ, ਜੋ ਦੂਜਿਆਂ ਦੇ ਲੱਗੀ ਨੂੰ ਬਸੰਤਰ ਨਹੀਂ ਅੱਗ ਸਮਝੇਗਾ, ਪਰਉਪਕਾਰੀ ਸਮਾਹਾ ਵਾਲਾ ਬ੍ਰਹਮ ਗਿਆਨੀ ਬਣੇਗਾ, ਚੌਂ ਵਰਨਾਂ ਕੋ ਦੇ ਉਪਦੇਸ਼ ਵਾਲਾ ਹੋਏਗਾ, ਨਿਰਭਉ ਨਿਰਵੈਰ ਹੋਏਗਾ, ਆਪਣਾ ਵਿਗਾੜ ਬੇਗਾਨਾ ਸਾਂਢੇ ਦਾ ਪਹਿਰੇਦਾਰ ਬਣੇਗਾ, ਡਾਲਾ ਸਿਉ ਪੈਡਾ ਗਟਕਾਵੈ ਵਾਲਾ ਬਨਾਰਸ ਕਾ ਠੱਗ ਨਾ ਹੋ ਕੇ ਜੀਉ ਨਿਰਮਲ ਬਾਹਰੋਂ ਨਿਰਮਲ ਸੰਤ ਹੋਏਗਾ। ਵਿਚਾਰ ਕਰਕੇ ਅਮਲੀ ਜੀਵਨ ਜਿਉਣ ਵੱਲ ਅੱਗੇ ਵਧਣਾ ਹੀ ਜੀਵਨ ਮਨੋਰਥ ਹੁੰਦਾ ਹੈ। ਸਤਿਗੁਰੂ ਆਪ ਕਿਰਪਾ ਕਰਨ। ਧੰਨਵਾਦ।